ਸਰ ਲਗਭਗ ਪਾਰ ਦੇ 7 ਪਿੰਡ ਡੁੱਬੇ ਹੋਏ ਆ ਠੀਕ ਹੈ ਜੀ ਤੇ ਮਕੋੜਾ ਪਿੰਡ ਵੀ ਜਿਹੜਾ ਆ ਪਾਣੀ ਦੇ ਆਸੇ ਪਾਸੇ ਸਾਰਾ ਪਾਣੀ ਹੋ ਗਿਆ ਮੁਸ਼ਕਲਾਂ ਆ ਸਰ ਫਸਲਾਂ ਖਰਾਬ ਹੋ ਜਾਣੀਆਂ ਪਿੰਡਾਂ ਦਾ ਦੋ ਪਿੰਡਾਂ ਦੇ ਪਾਣੀ ਆ ਚੱਕ ਮਕੋੜੇ ਦੇ ਸਾਡੇ ਪੂਰ ਫੁੱਲ ਪਾਣੀ ਆ ਜੀ ਠੀਕ ਹੈ ਜੀ ਅਤੇ ਪ੍ਰਸ਼ਾਸਨ ਦੀ ਕੋਈ ਕਹਿੰਦੀ ਹੈ ਕਿ ਇੱਥੇ ਅਸੀਂ ਆਉਂ ਕਰਤਾ ਜਾਉਂ ਕਰਤਾ ਕੁਝ ਨਹੀਂ ਹੋਏਗਾ ਇੱਥੇ ਨਾ ਕਿਸੇ ਨੂੰ ਕੋਈ ਨਾ ਕੋਈ ਸੇਫਟੀ ਜੈਕਟਾਂ ਕੁਝ ਨਹੀਂ ਹੈਗਾ ਇੱਥੇ ਤੁਸੀਂ ਜਾ ਕੇ ਦੇਖੋ ਜੇ ਤੁਸਲਾ ਹੱਥ ਦੇਖੋ ਸਰ ਗੁਜਰਤ ਤੋਂ ਸਾਰੇ ਉੱਠ ਕੇ ਪਿੱਛੇ ਚੱਲ ਗਏ ਜੀ ਕੋਈ ਸਾਡੇ ਪਿੰਡ ਦਾ ਇਸ ਜੀ ਦੇਖੋ ਪਾਣੀ ਦੇ ਹਸਾਬਾ ਪਾਣੀ ਆ ਰਿਹਾ ਸਾਡੇ ਪਿੰਡ ਵਿੱਚ ਪਾਣੀ ਵੜਨ ਵਾਲੇ ਠੀਕ ਹੈ ਜੀ ਪਿੰਡ 'ਚ ਪਾਣੀ ਵੜ ਗਿਆ ਪਿੰਡ ਸੱਤ ਪਿੰਡਾਂ 'ਚ ਪਾਪਾਰ ਹੁੰਦਾ ਬਹੁਤ ਬੁਰਾ ਹਾਲ ਇੱਥੇ ਸਾਡੇ ਵੀ ਜੂਰੇ ਖੜੇ ਆ ਪਾਰ ਹੁੰਦੇ ਠੀਕ ਹੈ ਜੀ ਇਹ ਉਹਨਾਂ ਨੂੰ ਖਾਣ ਪੀਣ ਦਾ ਪਤਾ ਨਹੀਂ ਕਿਦਾਂ ਹੁੰਦਾ ਹੋਰ ਨਾ ਕੀ ਨਹੀਂ ਕਿਸ ਹੱਦ ਇਸਾ ਧੌੜੇ ਪਿੰਡਾਂ ਨੇ ਕਿੰਨੇ ਡੇ ਪਾਣੀ ਪਹੁੰਚਣਗੇ ਪਿੰਡਾਂ 'ਚ ਸੱਤ ਪਿੰਡ ਪਾਰ ਆ ਦੋ ਪਿੰਡ ਉੱਧਰ ਆਠ ਬਾਕੀ ਦਾ ਟਾਂਡਾ ਟਾਂਡਾ ਕੰਨਾ ਸਾਰੇ ਤਕਰੀਬਨ ਸਾਰੇ ਡੁੱਬੇ ਡੁੱਬੇ ਪਿਆ ਪਾਣੀ ਨਾਲ ਜੀ ਤੁਹਾਨੂੰ ਦੱਸਿਆ ਸਰਪੰਚ ਸਾਹਿਬ ਨੇ ਮੇਨ ਤਾਂ ਇਹਦਾ ਹੀ ਫਸਲ ਦੀ ਖਰਾਬੀ ਆ ਜੀ ਇਹਦੇ ਨਾਲ ਪਾਣੀ ਦੇ ਵੰਡਣ ਕਰਕੇ ਕਿੰਨੇ ਪਿੰਡਾਂ 'ਚ ਪਾਣੀ ਆ ਪਾਣੀ ਸਰਪਾਰ ਦੇ ਪਿੰਡ ਔਰ ਸਾਡੇ ਦੋ ਪਿੰਡ ਆ ਮਕੋੜਾ ਔਰ ਚੱਕਰਾਂ ਸਿੰਘ ਸਾਹਿਬ ਪਾਰ ਪਾਰ ਦੇ ਸੱਤ ਪਿੰਡ ਆ ਲਗਭਗ ਹਾਂਜੀ ਪਾਰ ਦਾ ਤੇ ਇਸ ਟਾਂਗ ਜਿਹੜਾ ਸੰਪਰਕ ਬਿਲਕੁਲ ਟੁੱਟ ਚੁੱਕਿਆ ਕੱਲ ਦਾ ਹੀ ਕੱਲ ਸਵੇਰ ਤੋਂ ਹੀ ਇਸ ਟਾਈਮ ਕੋਈ ਵੀ ਮਤਲਬ ਉਧਰ ਆਵਾਜਾਈ ਦਾ ਸਾਧਨ ਨਹੀਂ ਹੈਗਾ ਨਾ ਹੀ ਉਧਰ ਆ ਸਕਦੇ ਨਾ ਇਧਰ ਕੋਈ ਜਾ ਸਕਦਾ ਬਿਲਕੁਲ ਜ ਬਹੁਤ ਬੁਰਾ ਹਾਲ ਹੈ ਸਕੂਲ ਬਹੁਤ ਸਰ ਚੱਕ ਦੇ ਕੱਲ੍ਹ ਬਾਈ ਪਾਣੀ ਚਲੇਗਾ ਚੱਕ ਦੇ ਚੋਕੇ ਪਾਣੀ ਕੱਲ੍ਹ ਤੇ ਬਾਕੀ ਹੈ ਕਿ ਡੰਗਰਾਂ ਦਾ ਮਾੜਾ ਹਾਲਾ ਥੋੜਾ ਬਹੁਤਾ ਫਸਲਾਂ ਦਾ ਠੀਕ ਹੈ ਨਾ ਪੱਤੇ ਪੜੇ ਹੋ ਚੁੱਕੇ ਲੋਕਾਂ ਦੇ ਸਾਰੇ ਤੇ ਕੰਡੀਸ਼ਨ ਇੰਝ ਦਾ ਪਾਣੀ ਵਧੇਗਾ ਤਾਂ ਇਹ ਖਤਰਾ ਹੀ ਹੈ ਐ ਤੇ ਡਰਦਾ ਮੋਲੀ ਬਣਿਆ ਸਾਰਿਆਂ ਦਾ ਤੇ ਬਾਕੀ ਠੀਕ ਹੈ ਪ੍ਰਸ਼ਾਸਨ ਨਾਲ ਹੀ ਆੜੇ ਸਾਰੇ ਪੁਲਿਸ ਵਿਭਾਗ ਵੀ ਆ ਰਿਹਾ ਬਾਰ-ਬਾਰ ਤੇ ਸਿਰਲ ਮੈਂ ਆ ਗਿਆ ਮਾ ਪਰਵਾਰੀ ਸਾਹਿਬ ਸਾਰੇ ਹੁਣ ਵੀ ਆਏ ਜੀ ਪਰਵਾਰੀ ਸਾਹਿਬ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸ਼ਤਰ ਸਿੰਘ ਹੈ ਜੀ ਪਰਵਾਰੀ ਸਾਹਿਬ ਕਿੱਥੇ ਨੇ ਅੱਥੇ ਨੇ ਪਰਵਾਰੀ ਸਾਹਿਬ ਹੁਣ ਸਾਡੇ ਨਾਲ ਹੀ ਆਜੇ ਓਏ ਅਸੀਂ ਤਾਂ ਆ ਗਏ ਅੰਦਰ ਤੋਂ ਹੁਣ ਨਹੀਂ ਜਾ ਸਕਦੇ ਕੀ ਕਰਨਾ ਕਾ ਪਰਸਾ ਜੋਦੇ ਹੁਣ ਹੋਰ ਕੀ ਕਰਨਾ ਨਹੀਂ ਕਿੱਥੇ ਚੰਡੀਗੜ੍ਹ ਘਰ ਬਣਾਇਆ ਸੀ ਉਦੋਂ ਅੱਛਾ ਹੁਣ ਹੋਰ ਘਰ ਅੱਥੇ ਰਹਿਣ ਲੱਗ ਪਏ ਫਿਰ ਕੀ ਕਰਨਾ ਅੱਧਰ ਆਦੇ ਅੱਧਰ ਟਕੋਗੇ ਬੱਚੇ ਭੜਾ ਮਾਰੇ ਅੱਧਰ ਵੀ ਬਣਾਇਆ ਉੱਧਰ ਵੀ ਆ ਮੜਾ ਮੜਾ ਸਿਰੂ ਸਿੰਘ ਮੇਰਾ ਨਾਮ ਐ ਪਿੰਨ ਮਕੋੜਾ ਮੇਰਾ ਇਹ ਦੋ ਪਿੰਡ ਸਾਡੇ ਜਿਹੜੇ ਬਹੁਤੇ ਪਾਣੀ ਦੇ ਵਿੱਚ ਹਲੇ ਲਪੇਟ ਨੇ ਦੇ ਵਿੱਚ ਪਾਣੀ ਦੀ ਬਾਕੀ ਇਹ ਕਾਨਾ ਟਾਂਡਾ ਉਹ ਗਰਾ ਇਹ ਸਾਰੇ ਪਿੰਡਾਂ 'ਚ ਪਾਣੀ ਖੜਨਿਆ ਜਿਹੜੇ ਪਾਰਲੇ ਪਿੰਡ ਨੇ ਉਹਨਾਂ ਦਾ ਵੀ ਬਹੁਤਾਂ ਵਿਚਾਰਾਂ ਦਾ ਬੁਰਾ ਹਾਲ ਆ ਉਹਦੇ ਘਰਾਂ ਘਰਾਂ 'ਚ ਪਾਣੀ ਖੜਨਿਆ ਉਹਦੇ ਸਾਰੇ